ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਪੁਲਿਸ ਨੇ ਸਿਵਲ ਹਸਪਤਾਲ ਵਿੱਚ ਇੱਕ ਵਿਅਕਤੀ ਤੇ ਤੇਜ਼ਧਾਰ ਹ-ਥਿ-ਆ-ਰਾਂ ਨਾਲ ਹ-ਮ-ਲਾ ਕਰਨ ਵਾਲੇ ਪੰਜ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। SP Phagwara Gurmeet Kaur ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਨਜ਼ਦੀਕੀ ਪਿੰਡ ਬਲਾਲੋ ਦੇ ਨੌਜਵਾਨ ਵੱਲੋਂ ਪਿੰਡ ਦੇ ਹੀ ਇੱਕ ਵਿਅਕਤੀ ਤੇ ਹਮਲਾ ਕੀਤਾ ਗਿਆ ਸੀ। ਜ਼ਖਮੀ ਵਿਅਕਤੀ ਨੂੰ ਉਸਦੇ ਪਰਿਵਾਰਿਕ ਮੈਂਬਰਾਂ ਵੱਲੋਂ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਇਲਾਜ ਦੌਰਾਨ ਹੀ ਹਮਲਾਵਰ ਨੌਜਵਾਨ ਸਿਵਲ ਹਸਪਤਾਲ ਅੰਦਰ ਦਾਖਲ ਹੋਏ ਅਤੇ ਉਸ ਉੱਤੇ ਫਿਰ ਹਮਲਾ ਕੀਤਾ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਮਾਮਲੇ ਨੂੰ ਹੱਲ ਕਰਨ ਦੇ ਲਈ DSP Phagwara Bharat Bhushan ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਪੁਲਿਸ ਨੇ ਜਤਿੰਦਰ ਕੁਮਾਰ ਸੋਨੂ ਵਾਸੀ ਪਿੰਡ ਬਲਾਲੋ, ਅਜੇ ਕੁਮਾਰ ਬਲਾਲੋ, ਅਰਵੀ ਵਾਲੀਆ ਮੁਹੱਲਾ ਸੰਤੋਖਪੁਰਾ ਫਗਵਾੜਾ, ਗਗਨ ਕੁਮਾਰ ਉਰਫ ਗੱਗੂ ਪਿੰਡ ਢੱਕ ਪਟੋਰੀ ਅਤੇ ਅਰਮਾਨ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਫਗਵਾੜਾ ਨੂੰ ਕਾਬੂ ਕੀਤਾ। ਇਹਨਾਂ ਕੋਲੋਂ ਵਾਰਦਾਤ ਸਮੇਂ ਵਰਤੇ ਗਏ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ। SP Phagwara ਨੇ ਦੱਸਿਆ ਕਿ ਜਤਿੰਦਰ ਕੁਮਾਰ ਸੋਨੂ ਖਿਲਾਫ ਪਹਿਲਾਂ ਵੀ 13 ਅਪਰਾਧਿਕ ਮਾਮਲੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹਨ। ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਜਾਰੀ ਹੈ। ਹੋਰ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ SP Phagwara ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਜਤਿੰਦਰ ਕੁਮਾਰ ਉਰਫ ਸੋਨੂ, ਬਲਾਲੋ ਪਿੰਡ, ਡਿਸਟ੍ਰਿਕਟ ਕਪੂਰਥਲਾ, ਸਬ ਡਿਵੀਜ਼ਨ ਫਗਵਾੜਾ ਦਾ ਰਹਿਣ ਵਾਲਾ, ਬਲਾਲੋ ਪਿੰਡ ਤੋਂ। ਪਿਛਲੇ ਦਿਨਾਂ 'ਚ ਜਿਹੜਾ ਹੈਗਾ ਇਹਨੇ ਦੋ ਤਿੰਨ ਕ੍ਰਾਈਮ ਫਗਵਾੜਾ ਸਬ ਡਿਵੀਜ਼ਨ 'ਚ ਕੀਤੇ ਸੀਗੇ। ਇੱਕ ਦਿਆਲ ਚੰਦ ਨਾਮ ਦਾ ਵਿਅਕਤੀ ਸੀਗਾ, ਪਹਿਲਾਂ ਤਾਂ ਉਹਦੇ ਪਿੰਡ ਉਹਦੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਜਦੋਂ ਉਹਨੂੰ ਸਿਵਲ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ ਤਾਂ ਸੋਨੂ ਤੇ ਇਹਦੇ ਨਾਲ ਦੇ ਸਾਥੀਆਂ ਨੇ ਆ ਕੇ ਜਿਹੜਾ ਸਿਵਲ ਹਸਪੀਟਲ 'ਚ ਕਾਫੀ ਗੁੰਡਾਗਰਦੀ ਕੀਤੀ ਤੇ ਹਸਪੀਟਲ ਦੀ ਵੀ ਤੋੜ ਭੰਨ ਕੀਤੀ। ਫਗਵਾੜਾ ਸਬ ਡਿਵੀਜ਼ਨ 'ਚ ਇਹਦੇ ਅਗੇਂਸਟ ਤਿੰਨ FIR 'ਚ ਅਸੀਂ ਇਹਦੀ ਅਰੈਸਟ ਪਾਈ ਆ। ਇਸ ਤੋਂ ਇਲਾਵਾ ਜਿਹੜਾ ਬਾਕੀ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ 'ਚ ਇਹਦੇ ਅਗੇਂਸਟ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 13 ਕੇਸ ਰਜਿਸਟਰਡ ਹੈ, ਜਿਨ੍ਹਾਂ 'ਚ ਮਰਡਰ ਕੇਸ ਹੈ ਤੇ ਲੁੱਟਾਂ ਖੋਹਾਂ ਦੇ ਕੇਸ ਰਜਿਸਟਰਡ ਹੈਗੇ ਇਸ ਦੇ ਖਿਲਾਫ। ਇਹਦੇ ਨਾਲ ਜਿਹੜੇ ਬਾਕੀ ਸਾਥੀ ਸੀਗੇ ਪੰਜ, ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਜੋ ਵੀ ਲੜਾਈ ਝਗੜੇ ਦਾ ਸਮਾਨ ਜਾਂ ਗੱਡੀ 'ਚ ਕ੍ਰਾਈਮ ਕਰਦੇ ਸੀਗੇ, ਉਹ ਅਸੀਂ ਰਿਕਵਰ ਕੀਤਾ।
ਲੁੱਟਾਂ ਖੋਹਾਂ ਕਿੱਥੇ ਕਿੱਥੇ ਕੀਤੀ?
ਲੜਾਈ ਹੋਣ ਦਾ ਕਾਰਨ ਕੀ ਹੈ ਜੀ?
ਲੜਾਈ ਆਪਣੀ ਕੋਈ ਪਰਸਨਲ ਰੰਜਿਸ਼ ਜਿਸ ਵਿਅਕਤੀ ਨਾਲ ਵੀ ਰੱਖਦਾ ਤੇ ਨਾਲ ਆਪਣੇ ਜਿਹੜੇ ਲੜਕੇ ਹੈਗੇ ਆ, ਜਿਨ੍ਹਾਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਆ ਕਿ ਉਹਨਾਂ ਨੂੰ ਇਹ ਨਾਲ ਲੈ ਕੇ ਕੋਈ ਆਪਣੀਆਂ ਜਿਹੜੀਆਂ ਵੀ ਉਹਦੇ ਪਰਸਨ ਨਾਲ ਕਿਸੇ ਨਾਲ ਵੀ ਜਿਹਦੇ ਨਾਲ ਲੜਾਈ ਝਗੜਾ ਕਰਦਾ ਜਾਂ ਲੁੱਟਾਂ ਖੋਹਾਂ ਕਰਦੇ ਹੈਗੇ ਆ, ਤਾਂ ਉਹ ਪਰਸਨਲ ਰੰਜਿਸ਼ ਕਰਕੇ ਹੀ ਇਹ ਲੜਾਈ ਕਰਦਾ।
ਮੈਮ, ਕਿੰਨਾ ਟਾਈਮ ਹੋ ਗਿਆ ਜਿਹੜੇ ਹਸਪਤਾਲ 'ਚ ਲੜਾਈ ਹੋਈ?
ਇਹ ਜੁਲਾਈ ਮੰਥ 'ਚ।
ਜੁਲਾਈ ਚ ਹੋਈ ਸੀ ਤੇ ਕਿੱਥੇ ਰਹੀ ਇੰਨਾ ਕੁ ਸਮਾਂ ਇਹ? ਸਾਹਮਣੇ ਆਇਆ?
ਇਹ ਫਗਵਾੜਾ ਸਬ ਡਿਵੀਜ਼ਨ ਦੀ ਪੁਲਿਸ ਮੁਸਤੈਦੀ ਨਾਲ ਇਹਦੇ ਤੇ ਪਿੱਛੇ ਲੱਗੇ ਹੋਏ ਸੀ ਕਾਫੀ ਲੰਮੇ ਸਮੇਂ ਤੋਂ। ਸਾਡੇ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਸਾਹਿਬ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀਗੀ, ਜਿਹੜੀ ਇਹਦੇ ਮਗਰ ਅਸੀਂ ਰੈਕੀ ਕਰਨ ਲਈ ਛੱਡੇ ਹੋਏ ਸੀ ਆਪਣੇ ਪੁਲਿਸ ਮੁਲਾਜ਼ਮ, ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਹੈਗਾ ਉਹਦਾ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਅਸੀਂ 3 ਦਿਨ ਪਹਿਲਾਂ ਅਸੀਂ ਇਹਨੂੰ ਅਰੈਸਟ ਕੀਤਾ।
ਮੈਮ, ਲੋਕਲ ਮਤਲਬ ਫਗਵਾੜੇ ਹੀ ਜ਼ਿਆਦਾ ਰਿਹਾ ਕਿ ਬਾਹਰ ਤੋਂ, ਫਗਵਾੜੇ ਤੋਂ ਬਾਹਰ ਰਿਹਾ?
ਨਹੀਂ, ਫਗਵਾੜਾ ਸਬ ਡਿਵੀਜ਼ਨ ਚੋਂ ਭੱਜਿਆ ਹੋਇਆ ਸੀ। ਜਦੋਂ ਵੀ ਇਹ ਲਾਸਟ ਹੁਣ ਇਹ ਕ੍ਰਾਈਮ ਕਰਕੇ ਗਏ ਆ 10 ਸਤੰਬਰ ਨੂੰ, ਉਸ ਤੋਂ ਬਾਅਦ ਅਸੀਂ ਪ੍ਰੋਪਰ ਟੀਮ ਨੇ ਇਹਦੇ ਤੇ ਵਰਕ ਕੀਤਾ ਤੇ ਇਹਨੂੰ ਅਸੀਂ ਅਰੈਸਟ ਕੀਤਾ।
ਤੇ ਮੈਮ, ਹਥਿਆਰ ਕੀ ਕੀ ਬਰਾਮਦ ਹੋਏ ਇਹਨਾਂ ਕੋਲ?
ਲੜਾਈਆਂ ਝਗੜਿਆਂ 'ਚ ਜਿਹੜੀ ਵਰਤੋਂ ਵਿੱਚ ਲੈ ਕੇ ਆਉਂਦੇ ਆ ਕਿਰਪਾਨਾਂ ਵਗੈਰਾ ਜਾਂ ਬੇਸਬਾਲ ਵਗੈਰਾ, ਉਸ ਤਰ੍ਹਾਂ ਦਾ ਅਸੀਂ ਇਹਦੇ ਤੋਂ ਮਟੀਰੀਅਲ ਰਿਕਵਰ ਕੀਤਾ।
ਤੇ ਜਿਹਦੀ ਕੁੱਟਮਾਰ ਹੋਈ ਹੈ, ਉਹ ਕਿੱਥੋਂ ਦੇ ਰਹਿਣ ਵਾਲਾ ਸੀ? ਜੇ ਸਿਵਲ ਦਾ ਹਸਪਤਾਲ ਦੇ ਵਿੱਚ ਕੁੱਟਮਾਰ ਹੋਈ ਹੈ, ਦਿਆਲ ਸਿੰਘ, ਦਿਆਲ ਚੰਦ ਜੀ, ਉਹ ਕਿੱਥੋਂ ਦੇ ਰਹਿਣ ਵਾਲੇ ਸੀ?
ਦਿਆਲ ਫਗਵਾੜਾ ਸਬ ਡਿਵੀਜ਼ਨ ਦੇ ਵਿੱਚ ਸਦਰ ਥਾਣਾ ਪੁਲਿਸ ਸਟੇਸ਼ਨ ਹੈਗਾ, ਉਹ ਉਸ ਏਰੀਏ ਦੇ ਰਹਿਣ ਵਾਲਾ ਸੀਗਾ।
ਮੈਡਮ, ਇਹਦੀ ਅਰੈਸਟ ਕਿੱਥੇ ਪਈ ਜੀ?
ਉਹਦੀ ਅਰੈਸਟ ਸਾਨੂੰ ਜਿਹੜਾ ਹੈਗਾ ਜਦੋਂ ਅਸੀਂ ਆਪਣੀ ਟੀਮ ਪਿੱਛੇ ਦਾ ਪਿੱਛਾ ਕਰਨ ਲਈ ਛੱਡੀ ਹੋਈ ਸੀਗੀ ਤਾਂ ਜਲੰਧਰ ਦੇ ਨੇੜਿਓਂ ਅਸੀਂ ਇਹਦੀ ਅਰੈਸਟ ਕੀਤੀ।
ਤੇ ਮੈਮ, ਜਿਹੜੀ ਜਿਹੜੀ ਟੀਮ ਲੈ ਕੇ ਜਾਂਦੇ ਪਏ ਸੀ ਨਾਲ, ਇਹ ਟੀਮ ਨਾਲ ਕੀ ਮਤਲਬ ਗੱਲਬਾਤ ਕਰਕੇ ਲੈ ਕੇ ਜਾਂਦੇ, ਸਾਹਮਣੇ ਆਇਆ ਕੋਈ ਟੀਮ ਨੂੰ ਫਾਈਟ ਕਰ?
ਜਿਹੜੇ ਵੀ ਲੜਕੇ ਅਸੀਂ ਨਾਲ ਕੀਤੇ ਹੈਗੇ, ਉਹ ਕਹਿ ਰਹੇ ਸੀਗੇ ਕਿ ਸਾਨੂੰ ਇਹ ਆਪਣੇ ਨਾਲ ਜ਼ਬਰਦਸਤੀ ਵੀ ਰੱਖਦਾ ਹੈਗਾ ਤੇ ਜੋ ਵੀ ਇਹ ਕੰਮ ਕਰਾਉਂਦਾ ਹੈਗਾ, ਅਸੀਂ ਇਹਦੇ ਨਾਲ ਰਲ ਕੇ ਅਸੀਂ ਉਹਦਾ ਮਤਲਬ ਸਾਥ ਦਿੰਦੇ ਹਾਂ।
ਕਿੰਨੇ ਲੋਕ ਹੁਣ ਤੱਕ ਟੋਟਲ ਫੜੇ ਆ ਜੀ?
6 ਦੀ ਅਰੈਸਟ ਪਾ ਚੁੱਕੇ ਹਾਂ ਅਸੀਂ, ਪੰਜ ਇਹਦੇ ਨਾਲ।
ਕੀ ਕਰਦੇ ਉਹ, ਪੇਸ਼ੇ ਤੋਂ ਕੀ ਕਰਦੇ ਹੋ?
ਲੋਕਲ ਇਸ ਏਰੀਆ ਦੇ ਨਾਲ ਦੇ ਇਹਦੇ ਨੋਨ ਹੀ ਆ, ਇੱਕ ਇਹਦਾ ਅਜੇ ਰਿਲੇਟਿਵ ਹੀ ਆ ਲੜਕਾ ਜਿਹੜਾ ਇਹਦੇ ਨਾਲ ਕੰਮ ਕਰਦਾ।
ਜਿਹੜਾ ਸੋਨੂ ਮੈਮ ਨੇ ਕੀ ਕਰਦਾ ਰਿਹਾ ਹੁਣ ਤੱਕ, ਸਾਹਮਣੇ ਆਇਆ ਕੁਛ? ਪੇਸ਼ੇ ਤੋਂ ਕੀ ਕਰਦਾ ਸੀ?
ਪੇਸ਼ੇ ਤੋਂ ਤਾਂ ਬੇਸਿਕਲੀ ਵਿਹਲਾ ਹੀ ਹੈ ਤੇ ਘਰੋਂ ਭੱਜਿਆ ਹੋਇਆ ਹੈ, ਠੀਕ ਹੈ। ਜੋ ਵੀ ਲੜਾਈਆਂ ਝਗੜਿਆਂ 'ਚ ਜਿੱਥੇ ਵੀ ਵਾਂਟਡ ਸੀਗਾ, ਉੱਥੇ ਵੀ ਜਿੱਥੋਂ ਕ੍ਰਾਈਮ ਕਰਕੇ ਭੱਜਦਾ ਸੀਗਾ, ਉਹ ਕੇਸਾਂ 'ਚ ਇਹਦੀ ਮੋਸਟਲੀ ਅਰੈਸਟ ਪੈ ਚੁੱਕੀ ਹੈ ਤੇ ਟਰਾਇਲ ਚੱਲ ਰਹੀ ਹੈ ਇਹਦੇ ਅਗੇਂਸਟ।
ਤੇ ਕਿੰਨੇ ਮਾਮਲੇ ਦਰਜ ਕੀਤੇ ਗਏ ਹੋਏ ਆ ਜੀ ਹੁਣ?
ਟੋਟਲ ਹੁਣ ਤੱਕ ਇਹਦੇ ਅਗੇਂਸਟ 13 ਜਿਹੜੇ ਮੁਕੱਦਮੇ ਹੈਗੇ ਆ ਰਜਿਸਟਰ ਹੋਣੇ ਪਾਏ ਗਏ ਆ।
ਤੇ ਜਿਹੜਾ ਹੁਣ ਆਪਾਂ ਕੀ ਕਾਰਵਾਈ ਕੀਤੀ ਹੈ ਜੀ?
ਹੁਣ ਅਸੀਂ ਇਹਦੀ ਅਰੈਸਟ ਕੀਤੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।